ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਲੁਧਿਆਣਾ ਸ਼ਹਿਰ, ਹੋਟਲ ਹਯਾਤ, ਔਰ ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੱਦਾਂ ਐਗਜੀਬਿਸ਼ਨ ਦੀ ਤਸਵੀਰਾਂ ਹੈਗੀਆਂ, ਜਿੱਥੇ ਕਿ ਬੇਸਿਕਲੀ ਐਗਜੀਬਿਸ਼ਨ ਨਾ ਹੋ ਕੇ ਇੱਕ ਬੁਕਿੰਗ ਜਿਹੜਾ ਹੈ ਫੇਅਰ ਕਿਹਾ ਜਾਂਦਾ ਹੈ ਔਰ ਫੀਡਬੈਕ ਫੇਅਰ ਕਿਹਾ ਜਾਂਦਾ, ਜਿਹਦੇ ਵਿੱਚ ਤੁਸੀਂ ਵਿੰਟਰ ਦੇ ਵਿੱਚ ਜਿਹੜੀ ਵੀ ਕਲੈਕਸ਼ਨ ਹੈਗੀ ਹੈ, ਕੀ ਫਾਈਨਲ ਹੋਏਗੀ, ਉਹ ਇਸੇ ਫੇਅਰ ਤੇ ਡਿਪੈਂਡ ਕਰਦੀ ਹੈ। ਸੋ ਬਹੁਤ ਸਾਰਾ ਇਸ ਫੇਅਰ ਦਾ ਇੱਕ ਇੰਪੋਰਟੈਂਟ ਰੋਲ ਹੈ, ਜਿਹੜੀ ਵੀ ਵਿੰਟਰ ਕਲੈਕਸ਼ਨ ਤਿਆਰ ਹੁੰਦੀ ਹੈ ਲੁਧਿਆਣਾ ਸ਼ਹਿਰ ਤੋਂ, ਫੈਸ਼ਨਾਈਜ਼ਡ ਵਿੰਟਰ ਕਲੈਕਸ਼ਨ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਫੈਸ਼ਨ ਗਾਰਮੈਂਟ ਹੈ, ਉਹਦੇ ਵਿੱਚ ਲੁਧਿਆਣਾ ਸ਼ਹਿਰ ਦੇ ਮੈਨੂਫੈਕਚਰਰਸ ਦੀ ਇੱਕ ਮੋਨੋਪੋਲੀ ਹੈਗੀ ਹੈ ਕਿ ਇੰਡੀਆ ਹੀ ਨਹੀਂ ਬਲਕਿ ਫੋਰਨ ਦੇ ਵਿੱਚ ਵੀ ਇਹਨਾਂ ਵੱਲੋਂ ਹੀ ਇਹ ਮਾਲ ਸਪਲਾਈ ਕੀਤਾ ਜਾਂਦਾ। ਫਿਲਹਾਲ ਇਸ ਟਾਈਮ ਪਹੁੰਚੇ ਅਸੀਂ Ogsan Fashion, ਜੀ ਹਾਂ, ਸੋ Ogsan Fashion ਦੇ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਫੀਮੇਲਸ ਦੀ ਕੁੜਤੀਆਂ ਜਾਂ ਹੋਰ ਬਹੁਤ ਸਾਰੀ ਡਰੈਸਿਸ ਦਾ ਇਹ ਬ੍ਰਾਂਡ ਹੈ ਜੋ ਨਜ਼ਰ ਆ ਰਿਹਾ, ਔਰ ਵਿਜ਼ਟਰ ਵੀ ਲੱਗਾ ਹੋਇਆ ਇੱਥੇ ਆਰਾਮ ਨਾਲ ਫੀਡਬੈਕ ਦੇਣ, ਬੁਕਿੰਗਸ ਦੇਖਣ ਕਿ ਕਿੱਦਾਂ ਦੀਆਂ। ਔਰ ਬਹੁਤ ਅੱਛੀ ਗੱਲ ਕੀ ਹੈ ਕਿ ਮੈਨੂਫੈਕਚਰਰਸ ਨੇ ਆਪਣੇ ਪ੍ਰੋਡਕਟ ਨੂੰ ਡਿਸਪਲੇ ਕਰਨ ਲਈ ਮਾਡਲਸ ਨੂੰ ਵੀ ਜਿਹੜੀ ਵੇਸ਼ਭੂਸ਼ਾ ਪਵਾਈ ਗਈ ਹੈ ਤਾਂ ਕਿ ਮਾਡਲਸ ਖੁਦ ਪਾਣ ਔਰ ਉਹਦੇ ਨਾਲ ਕਸਟਮਰ ਨੂੰ ਹੋਰ ਪਤਾ ਲੱਗੇ ਕਿ ਆਊਟਫਿਟ ਕਿੱਦਾਂ ਦੀ ਰਹੇਗੀ। ਸੋ ਹਰ ਬੰਦੇ ਦਾ ਆਪਣਾ ਇੰਟਰਸਟ ਹੁੰਦਾ ਕੰਮ ਦੇ ਵਿੱਚ। ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ ਤੁਹਾਡਾ ਨਾਮ?
ਸਾਹਿਲ ਮਲਹੋਤਰਾ ਜੀ।
ਸਾਹਿਲ ਜੀ, ਪਹਿਲਾਂ ਤਾਂ ਇਹ ਦੱਸੋ Ogsan ਦਾ ਕੀ ਮਤਲਬ ਹੋਇਆ ਜੀ?
Ogsan ਇੱਕ ਤਰ੍ਹਾਂ ਦਾ ਸੂਰਯ ਦੇਵਤਾ ਭਗਵਾਨ ਦਾ ਮੰਤਰ ਹੈਗਾ, ਓਮ ਗ੍ਰਹਿਣੀ ਸੂਰਯ ਅਦਿੱਤਿਆਏ ਨਮः।
ਜੀ। ਅਰੇ ਵਾਹ ਵਾਹ!
ਉਸ ਕਰਕੇ ਅਸੀਂ ਨਾਮ Ogsan ਰੱਖਿਆ ਗਿਆ।
ਤੁਸੀਂ ਹੌਜ਼ਰੀ ਵਾਲੇ ਹੋ ਜਾਂ ਪੰਡਤ ਹੋ?
ਫਿਲਹਾਲ ਤੇ ਅਸੀਂ ਹੋਜਰੀ ਵਾਲੇ, ਪਰ ਪਰਮਾਤਮਾ ਦਾ ਨਾਮ ਲੈ ਕੇ ਕੰਮ ਕਰਦੇ ਆ।
ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ, ਤੁਹਾਡੀ ਸਮਾਈਲ ਵੀ ਬਹੁਤ ਅੱਛੀ ਹੈ।
Thank you ਜੀ।
ਇਹ ਜਦੋਂ ਇਹ Ogsan ਰੱਖਿਆ ਸੀ, ਉਸ ਤੋਂ ਪਹਿਲਾਂ ਪਤਾ ਸੀ ਨਾਮ ਇਦਾਂ ਦਾ, ਇਹਦਾ ਮਤਲਬ ਇਹ ਹੈ, ਜਾਂ ਬਾਅਦ ਚੋਂ ਰਿਸਰਚ ਕੀਤੀ, ਮੇਰੇ ਵਰਗੇ ਨੇ ਕੁਐਸਚਨ ਪੁੱਛ ਲਿਆ ਕੋਈ?
ਨਹੀਂ ਨਹੀਂ, ਤੁਹਾਡੇ ਵਰਗਾ ਇੱਕ ਭਰਾ ਸੀ ਸੱਜਣ ਮਿੱਤਰ, ਉਹ ਕਹਿੰਦਾ ਪਰਮਾਤਮਾ ਦੇ ਨਾਂ ਤੋਂ ਰੱਖਦੇ ਆ, ਕੰਮ ਆਪੇ ਹੀ ਚੱਲੇਗਾ।
ਓਕੇ।
ਉਹਨੇ ਸਾਡੀ ਮਦਦ ਕੀਤੀ, ਉਹਨੇ ਨਾਮ ਰਖਾਇਆ, ਇਸ ਕਰਕੇ ਜੀ।
ਜੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਇਹਦੇ ਵਿੱਚ ਕੀ ਕੀ ਬਣਾਇਆ ਜਾਂਦਾ ਹੈ?
ਅਸੀਂ ਮੇਨਲੀ ਲੇਡੀਜ਼ ਦੇ ਕਨਸੈਪਟ, ਵਿੰਟਰ ਦੇ ਸ਼ਾਲ ਸੂਟ ਹੈ, ਕੋਟ ਸੈੱਟ ਹੈ, ਸਿੰਗਲ ਟਿਊਨਿਕਸ ਨੇ, ਉਹਨਾਂ ਜ਼ਿਆਦਾ ਅਸੀਂ ਵਿੰਟਰ ਦੇ ਰਿਗਾਰਡਿੰਗ ਵਿੱਚ ਹੀ ਸਾਰੀ ਆਈਟਮਾਂ ਅੱਜ ਦੇ ਫੈਸ਼ਨ ਦੇ ਹਿਸਾਬ ਨਾਲ ਬਣਾਉਂਦੇ ਹਾਂ।
ਜੀ। ਜੀ ਜੀ।
ਜੋ ਸਮਰ ਆਈਟਮਸ ਹੈਗੀਆਂ, ਉਹਨਾਂ ਨੂੰ ਵਿੰਟਰ 'ਚ ਹੀ ਕਨਵਰਟ ਕਰਦੇ ਹਾਂ, ਉਸੇ ਤਰੀਕੇ ਦੇ ਮਾਲ ਅਸੀਂ ਬਣਾਉਂਦੇ ਹਾਂ।
ਜੀ। ਜਿਵੇਂ ਅਸੀਂ ਬਹੁਤ ਸਾਰੇ ਸਟਾਲਸ 'ਤੇ ਗਏ, ਪਰ ਤੁਸੀਂ ਸਪੈਸੀਫਿਕਲੀ ਮਾਡਲਸ ਨੂੰ ਵੀ ਤਿਆਰ ਕੀਤਾ ਹੈ ਔਰ ਉਹਨਾਂ ਨੂੰ ਇੱਕ ਪਵਾ ਕੇ ਡਰੈਸਸ ਦਿਖਾਇਆ ਗਿਆ, ਇਹਦੇ ਪਿੱਛੇ ਕੀ ਮਕਸਦ ਹੈ?
ਐਕਚੁਅਲੀ ਪੀਸ ਦੀ ਲੁੱਕ ਇੱਦਾਂ ਵਿਛਾ ਕੇ ਨਹੀਂ ਪਤਾ ਲੱਗਦੀ, ਪਾਏ ਤੇ ਜ਼ਿਆਦਾ ਪਤਾ ਲੱਗਦੀ ਹੈ।
ਜੀ
ਕਸਟਮਰ ਨੂੰ ਔਰ ਕੌਨਫੀਡੈਂਸ ਬਣਦਾ ਕਿ ਇਹ ਆਈਟਮਾਂ ਇੱਦਾਂ ਅੱਛੀਆਂ ਲੱਗ ਰਹੀਆਂ, ਕਿਉਂਕਿ ਨਵੇਂ ਸੈਂਪਲ ਜਿੰਨੇ ਵੀ ਬਣਾਉਂਦੇ ਹਾਂ, ਪੀਸ ਵੇਅਰ ਕਰਕੇ ਹੀ ਪਤਾ ਲੱਗਦਾ, ਵੈਸੇ ਇੱਦਾਂ ਨਹੀਂ ਪਤਾ ਲੱਗਦਾ।
ਜੀ। ਜੀ। ਓਕੇ, ਸੋ ਮਤਲਬ ਦੋਨੋਂ ਚੀਜ਼ਾਂ, ਇੱਕ ਪਾਸੇ ਇੱਕ ਸਾਹਮਣੇ ਡਿਸਪਲੇ ਕੀਤਾ ਜਾ ਰਿਹਾ, ਪਲੱਸ ਮਾਡਲਸ ਨੂੰ ਖੜਾ ਕੀਤਾ ਕਿ ਕਿੱਦਾਂ ਦਾ ਆਊਟਫਿਟ ਕਿੱਦਾਂ ਦੀ ਹੈ।
ਹਾਂਜੀ, ਕਿੱਦਾਂ ਦੀ ਫਿਟਿੰਗ ਲੱਗ ਰਹੀ। ਜੇ ਕੋਈ ਪੀਸ ਨਹੀਂ ਸਮਝ ਆਉਂਦਾ ਤਾਂ ਅਸੀਂ ਉਸ ਟਾਈਮ ਵੇਅਰ ਕਰਾ ਕੇ ਦਿਖਾ ਵੀ ਦਿੰਦੇ ਹਾਂ, ਤਾਂ ਕਿ ਕਸਟਮਰ ਦੀ ਜਾਣਕਾਰੀ ਲੈ ਸਕੀਏ ਅਸੀਂ ਸਹੀ ਸਟਾਈਲ ਬਣਾਇਆ ਆਪਣੀ ਤਰਫ ਤੋਂ।
ਸੋ ਇਹਦਾ ਕੋਈ ਫਾਇਦਾ ਮਿਲਦਾ ਕਸਟਮਰ ਐਪਰੀਸ਼ੀਏਟ ਕਰਦਾ ਜੀ?
ਹਾਂਜੀ, ਮੇਨ ਸਭ ਤੋਂ ਜ਼ਿਆਦਾ ਜੀ ਇਹਦਾ ਹੀ ਫਾਇਦਾ ਮਿਲਦਾ ਕਸਟਮਰ ਨੂੰ, ਕੌਨਫੀਡੈਂਸ ਸਾਡੇ 'ਤੇ ਹੋਰ ਬਣਦਾ ਕਿ ਇਹਨਾਂ ਨੂੰ ਹਰ ਚੀਜ਼ ਦਾ ਸਾਈਜ਼,
ਜੀ।
ਜੀ।
ਕੱਟਸ, ਹਰ ਚੀਜ਼ ਦਾ ਧਿਆਨ ਰੱਖਦੇ, ਇਸ ਕਰਕੇ ਸਾਨੂੰ ਹੋਰ ਉਹਦਾ ਐਪਰੀਸੀਏਸ਼ਨ ਮਿਲਦਾ ਜੀ।
ਓਕੇ, ਸੋ ਹੋਰ ਵੀ ਗੱਲਬਾਤ ਕਰਾਂਗੇ। ਸੋ ਸਰ, ਤੁਹਾਡਾ ਸ਼ੁਭ ਨਾਮ?
ਜੀ। ਪ੍ਰਦਿਊਮਨ ਮਲਹੋਤਰਾ ਸਰ।
ਪ੍ਰਦਿਊਮਨ ਜੀ, ਕੀ ਕਹਿਣਾ ਚਾਹੋਗੇ? ਪ੍ਰਦਿਊਮਨ ਤਾਂ ਅਸੀਂ ਸੀਆਈਡੀ 'ਚ ਦੇਖਦੇ ਹੁੰਦੇ ਸੀ।
ਇਹ ਵੀ ਸੀਆਈਡੀ, ਉਹ ਸੀਆਈਡੀ ਚੱਲ ਰਹੀ ਹੈ ਜੀ।
ਹਾਂਜੀ, ਸੀਆਈਡੀ ਕਿਹਦੀ ਚੱਲ ਰਹੀ ਹੈ?
ਮਾਲ ਮੂਲ ਦੀ ਚੱਲਦੀ ਵੀ ਹੈ, ਕਿਹੜੀ ਆਈਟਮਾਂ ਵਧੀਆ ਲੱਗਣਗੀਆਂ, ਕਿਹੜੀ ਸਹੀ ਚੱਲਣਗੀਆਂ ਜੀ।
ਜੀ, ਸੋ ਕਿੱਦਾਂ ਦਾ ਫੀਡਬੈਕ ਹੈ ਜੀ?
ਫੀਡਬੈਕ ਬਹੁਤ ਵਧੀਆ ਮਿਲ ਰਿਹਾ ਸਰ।
ਫੀਡਬੈਕ ਅੱਛਾ ਮਿਲ ਰਿਹਾ?
ਬਹੁਤ ਵਧੀਆ, ਬਹੁਤ ਅੱਛਾ ਜੀ।
ਸੋ ਕਿੱਥੋਂ ਕਿੱਥੋਂ ਵਿਜ਼ਟਰ ਆ ਚੁੱਕਾ ਹੈ ਇਸ ਟਾਈਮ?
ਵਿਜ਼ਿਟਰ ਸਰ ਯੂਪੀ ਤੋਂ ਵੀ ਆ ਰਿਹਾ ਹੈ, ਪਠਾਨਕੋਟ, ਜੰਮੂ, ਲੁਧਿਆਣਾ, ਪੰਜਾਬ, ਆਲ ਓਵਰ ਪੰਜਾਬ ਤੋਂ ਆ ਰਿਹਾ ਜੀ।
ਜੀ, ਓਕੇ, ਸੋ ਅੱਛਾ ਬੁਕਿੰਗ ਮਿਲ ਰਹੀ ਹੈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਸਰ, ਬਹੁਤ ਵਧੀਆ ਰਿਸਪਾਂਸ।
ਕਿੱਦਾਂ ਦੀਆਂ ਚੀਜ਼ਾਂ ਲੋਕ ਪਸੰਦ ਕਰ ਰਹੇ ਜ਼ਿਆਦਾ?
ਕੋਟ ਸੈਟ ਵਗੈਰਾ ਸਰ, ਥ੍ਰੀ ਸ਼ਾਲ ਸੂਟ ਹੈ ਜੀ, ਫੈਰਨ ਟਾਈਪ ਹੈ, ਨਵੀਂ ਨਵੀਂ ਚੀਜ਼ਾਂ ਜੀ, ਕੇਪ ਸੈਟਸ ਹੈ।
ਅੱਛਾ, ਓਕੇ,
ਹਰ ਸਾਲ ਨਵੀਂ ਚੀਜ਼ ਆ ਰਹੀ ਹੈ ਜੀ।
ਠੀਕ ਹੈ ਜੀ, ਸੋ ਪਸੰਦ ਆ ਰਿਹਾ ਲੋਕਾਂ ਨੂੰ।
ਹਾਂਜੀ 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 ਹਾਂਜੀ।
ਸੋ ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਵਿਜ਼ਟਰ ਵੀ ਹੈਗੇ ਆ, ਗਾਹਕ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ?
ਬਲਵਿੰਦਰ ਸਿੰਘ ਜੀ।
ਬੜਾ ਹੌਲੀ ਹੌਲੀ ਬੋਲ ਰਹੇ ਹੋ ਭਾਜੀ, ਸਿੰਘ is king ਹੁੰਦਾ।
ਬਲਵਿੰਦਰ ਸਿੰਘ ਜੀ।
ਥੋੜਾ ਹੋਰ ਉੱਚੀ।
ਹਾਂਜੀ, ਬਲਵਿੰਦਰ ਸਿੰਘ ਜੀ।
ਹਾਂ, ਹੁਣ ਠੀਕ ਹੈ, ਪਤਾ ਲੱਗਿਆ ਕਿ ਇਹ ਗੱਲ ਕਰ ਰਹੇ।
ਹਾਂਜੀ ਹਾਂਜੀ।
ਘਬਰਾਏ ਤਾਂ ਨਹੀਂ ਹੋਏ?
ਨਹੀਂ ਜੀ ਨਹੀਂ, ਘਬਰਾਣਾ ਕੀ, ਘਬਰਾਣਾ ਕੀ ਹੋਏਗਾ ਜੀ।
ਕੀ ਗੱਲ, ਹੱਸੋ ਭਾਜੀ। ਕਿੱਥੋਂ ਹੋ?
ਲੁਧਿਆਣਾ ਤੋਂ ਜੀ।
ਅੱਛਾ, ਤੁਸੀਂ ਸਾਡੇ ਲੁਧਿਆਣਵੀ ਹੋ, ਫਿਰ ਵੀ ਤੁਸੀਂ ਐ ਲੁਧਿਆਣੇ ਵਾਲੇ ਤਾਂ ਐ ਜੋਸ਼ ਨਾਲ ਬੋਲਦੇ ਜੀ।
ਹਾਂਜੀ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਡਰੈਸਿਸ?
ਡਰੈਸ ਸੋਹਣੀ ਇਹਨਾਂ ਦੀ ਹੈਗੀ ਹੈ, ਇਹਨਾਂ ਦੀ ਮਾਲ ਦੀ ਡਿਮਾਂਡ ਵੈਸੇ ਹੀ ਰਹਿੰਦੀ ਹੈ।
ਅੱਛਾ ਜੀ।
ਹਰੇਕ ਸਾਲ ਇਹ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਉਂਦੇ ਨੇ।
ਉਹ ਤਾਂ ਸਾਰੇ ਹੀ ਲੈ ਕੇ ਆਉਂਦੇ, ਮੈਂ ਵੀ ਨਵੀਂ ਹਰ ਵਾਰੀ ਨਵਾਂ ਸੋਚ ਕੇ ਬੋਲਦਾ।
ਨਹੀਂ, ਪਰ ਇਹਨਾਂ ਦੀ ਜਿਹੜੀ ਮਾਲ ਦੀ ਵੈਸੇ ਹੀ ਮਾਰਕੀਟ ਬਹੁਤ ਤੇਜ਼ ਹੈ।
ਵੈਰੀ ਗੁੱਡ, ਮਤਲਬ ਇਹ ਇਦਾਂ ਬੋਲਣ ਵਾਲੇ ਜ਼ਿਆਦਾ ਵਧੀਆ ਰੇਟ ਦੇਣਗੇ।
ਇਹਨਾਂ ਦੀ ਮਾਰਕੀਟ ਨਹੀਂ, ਰੇਟ ਨਹੀਂ ਵਧੀਆ ਦੇਣਗੇ। ਇੱਕ ਆਲਰੇਡੀ ਕਾਊਂਟਰ 'ਤੇ ਜਾ ਕੇ ਮਾਲ ਵਿਕਦਾ ਹੈ ਨਾ, ਇਹਨਾਂ ਦਾ ਪਰਮਾਤਮਾ ਦੀ ਕਿਰਪਾ ਨਾਲ ਬਰਕਤ ਹੈ ਮਾਲ 'ਚ।
ਜੀ, Very good.
ਜਾਂਦੇ ਮਾਲ ਵਿਕ ਜਾਂਦਾ।
ਨਾਮ 'ਚ ਹੀ ਬਰਕਤ ਹੈ, ਰੱਬ ਦਾ ਨਾਮ ਹੈ।
ਬਸ ਨਾਮ ਦੇ ਵਿੱਚ ਵੀ ਤੇ ਮਾਲ 'ਚ ਵੀ ਬਰਕਤ ਆਪਣੇ ਆਪ ਆ ਗਈ।
ਮਾਲਕ ਤੇ ਆਪੇ ਬਰਕਤ ਆ ਗਈ, ਬਾਕੀ ਤੁਹਾਡੇ ਵਰਗੇ ਭਰਾ ਨਾਲ ਹੈ।
ਹਾਂ, ਮਾਲ ਨਹੀਂ, ਮਹਾਰਾਜ ਕਿਰਪਾ ਹੈ ਜੀ।
ਫਿਰ ਸਮਾਈਲ ਕਰ ਦਿਓ ਇੱਕ ਵਾਰੀ।
ਓਕੇ ਜੀ, ਹਾਂਜੀ ਹਾਂਜੀ ਹਾਂ।
Thank you ਭਾਜੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਕਸਟਮਰ ਜਿਹੜਾ ਹੈਗਾ ਫਰੈਂਡਲੀ ਐਟਮੋਸਫੇਅਰ ਦੇ ਵਿੱਚ ਕੰਮ ਹੋ ਰਿਹਾ ਹੈ ਔਰ ਕਸਟਮਰ, ਬਾਇਰ, ਮੈਨੂਫੈਕਚਰਰਸ ਸਾਰੇ ਰਲ ਕੇ ਇੱਕ ਪਰਿਵਾਰਕ ਮਾਹੌਲ ਦੇ ਵਿੱਚ ਬਿਜ਼ਨਸ ਕੀਤਾ ਜਾ ਰਿਹਾ। ਸੋ ਲਾਈਵ ਤਸਵੀਰਾਂ ਇਸ ਟਾਈਮ Ogsan Fashion ਦੇ ਸਟਾਲ ਤੋਂ, ਲੁਧਿਆਣਾ ਦੇ ਵਿੱਚ ਹੋਟਲ ਹਯਾਤ 'ਚ ਹਜੇ ਕੱਲ ਤੱਕ ਇਹ ਇੱਥੇ ਬੁਕਿੰਗ ਫੇਅਰ ਚੱਲੇਗਾ। ਸੋ ਬਹੁਤ ਸਾਰਾ ਟਾਈਮ ਹੈਗਾ। ਜਿਹੜੇ ਵੀ ਹਜੇ ਵਪਾਰੀ ਦੋਸਤ ਭਰਾ ਇਹ ਸੋਚ ਰਹੇ ਕਿ ਅਸੀਂ ਫੀਡਬੈਕ ਨਹੀਂ ਜਾ ਪਾਏ ਹਜੇ ਤੱਕ, ਸੋ ਇੱਕ ਹਜੇ ਵੀ ਉਹਨਾਂ ਕੋਲ ਇੱਕ ਦਿਨ ਪੂਰਾ ਹੈ, 24 ਘੰਟੇ ਨਹੀਂ, ਹਜੇ ਤਾਂ 48 ਘੰਟੇ ਪਏ ਹੈ। ਸੋ ਉਹ ਆ ਸਕਦੇ ਆ, ਆਪਣਾ ਫੀਡਬੈਕ ਲੈ ਵੀ ਸਕਦੇ ਆ ਔਰ ਚੀਜ਼ਾਂ ਦੇਖ ਵੀ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀ ਵੈਰਾਈਟੀ ਹੈ। ਸੋ ਇੱਥੇ ਹੀ ਇਸੇ ਜਗ੍ਹਾ ਤੋਂ ਪਤਾ ਲੱਗਦਾ ਕਿ ਕੀ ਅਗਲਾ ਵਿੰਟਰ ਫੈਸ਼ਨ ਹੋਏਗਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।